ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਤੁਸੀਂ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਇੱਕ ਰਿਕਵੈਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਜ਼ਰੂਰੀ ਆ ਪਸ਼ੂ ਦੀ ਕਰਨੀ ਕਰਕੇ ਫਿਰ ਲੈ ਕੇ ਜਾਇਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ। ਅੱਜ ਦੀ ਆਪਣੀ ਵਿਜ਼ਿਟ ਪਿੰਡ ਨੱਥੂ ਕੇ ਬੁਰਜ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ ਤੇ ਬਾਈ ਹੈਪੀ ਦੇ ਫਾਰਮ ਤੇ ਪਹੁੰਚੇ ਆ। ਚਾਰ ਵੈੜਾਂ ਦੀ ਡਿਟੇਲ ਕਰਦੇ ਆ ਸਾਂਝੀ, ਜੁੜੇ ਰਹੋ ਜੀ ਐਂਡ ਤੱਕ ਫਰਜ਼ ਸਮਝ ਕੇ। ਬਾਈ ਹੈਪੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਕਿਰ- ਕਿਰਪਾ ਚੜ੍ਹਦੀ ਕਲਾ।
ਐ ਕਿਰਪਾ ਕਿਰਪਾ ਸਤਿਗੁਰੂ ਜੀ, ਤੁਸੀਂ ਸੁਣਾਓ ਜੀ।
ਠੀਕ ਹੈ, ਕਿੰਨੇ ਪਸ਼ੂ ਆਪਣੇ ਕੋਲ ਹੋਣਗੇ?
ਆ ਚਾਰ ਆ ਜੀ।
ਪਹਿਲੋਂ ਐਡਰੈਸ ਕਰੀਏ ਨੋਟ।
ਐਡਰੈਸ ਆਪਣਾ ਪਿੰਡ ਬੁਰਜ ਨੱਥੂਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਆ ਜੀ। ਨਾਮ ਮੇਰਾ ਹੈਪੀ ਆ, ਫੋਨ ਨੰਬਰ ਇਕਿਆਸੀ ਚਾਰ ਤਰੇਹਠ ਤਿਹੱਤਰ ਪੰਜ ਬਹੱਤਰ।
ਠੀਕ ਆ, ਤੇ ਸ਼ੁਰੂਆਤ ਕਰੀਏ ਉਧਰੋਂ ਸੂਈ ਤੋਂ, ਜਰਸੀ ਤੋਂ ਹਨਾ।
ਹਾਂਜੀ, ਉਧਰੋਂ ਜਰਸੀ ਤੋਂ ਕਰ ਦਿੰਦੇ ਆ। ਹਾਂਜੀ,
ਲਓ ਜੀ ਸੱਜਣੋ, ਤਾਜੀ ਸੂਈ ਆ, ਜੇਰ ਜਰ ਪਾ ਕੇ ਬਿਲਕੁਲ ਓਕੇ ਹੋ ਗਈ ਆ। ਤੇ ਵੱਛੀ ਦਿੱਤੀ ਸੀ ਇਹਨੇ।
ਵੱਛੀ ਦਿੱਤੀ ਪਰ ਵੱਛੀ ਮਰ ਗਈ ਸੰਧੂ ਸਾਹਿਬ।
ਹੂੰ
ਵੱਛੀ ਬਹੁਤ ਟੌਪ ਦੀ ਸੀ, ਪਰ ਵੱਛੀ ਘੰਟਾ ਹੀ ਕੱਢਿਆ ਵੱਛੀ ਨੇ।
ਹਾਂ, ਅੱਛਾ, ਵੱਛੀ ਸੱਜਣੋ ਸਪੇਅਰ ਹੋ ਗਈ ਆ ਤੇ ਸੂਸ ਆ ਕੇ ਕਰਾਂ ਠੱਪੀ ਜਾਂਦੀ।
ਹਾਂਜੀ, ਜੇਰ ਸੂਈ ਵੀ ਆਪੇ ਆ, ਜੇਰ ਵੀ ਸਾਰੀ ਪਈ ਆ, ਆਪਾਂ ਵਿਖਾ ਦਾਂਗੇ।
ਠੀਕ ਆ,
ਹਾਂਜੀ, ਆ ਠੰਡੀ ਧੀਰੀ ਕਰਮਾਂ ਵਾਲੀ।
ਬਿਲਕੁਲ ਹਨਾ।
ਹਾਂਜੀ, ਧਾਰਾਂ ਧੁਰਾਂ ਦਾ ਚੋਈਆਂ
ਤੇ ਕੋਈ ਜ਼ਿਆਦਾ ਨਹੀਂ ਤੇ ਅੱਠ ਦਸ ਕਿਲੋ, ਅੱਠ ਦਸ ਕਿਲੋ ਦੁੱਧ ਸੱਜਣੋ ਇਹਨੇ ਪਾਈ ਹੈ ਨਾ, ਇੰਨਾ ਕੁ ਭਾਂਡੇ 'ਚ ਪਾਉਣ ਵਾਲੀ ਆ, ਜਰਸੀ ਆ ਹਨਾ।
ਅੱਠ ਦਸ ਕਿਲੋ ਦੇਈ ਜਾਊਗੀ ਜੀ, ਵਧੀਆ ਪਿਓਰ ਪੰਜਾਬ ਵਾਲੀ ਆ। ਵੇਖੋ ਜੀ, ਚੌਕ ਦੇ ਦੰਦ ਚੁੱਕਣ ਦਈ ਅਜੇ ਮਾੜੇ ਮਾੜੇ।
ਤੇ ਠੀਕ ਆ, ਤੋਰਾ ਕਰਵਾ ਦੇ ਚੈੱਕ। ਲਓ ਜੀ ਸੱਜਣੋ, ਬਾਕੀ ਜੈਸੇ ਤੁਸੀਂ ਲਾ ਲਿਓ, ਸੂਸ ਆ ਕੇ ਇਸ ਤਰ੍ਹਾਂ ਬਿਲਕੁਲ ਡੰਗਰ ਠੱਪਿਆ ਜਾਂਦਾ। ਤੇ ਲਓ ਜੀ,
ਕੀ ਆ ਠੰਡੀ ਧੀਰੀ ਕੋਈ ਕੋਈ ਗੱਲਬਾਤ
ਲਓ ਜੀ, ਚਲੋ ਕੋਈ ਨਹੀਂ, ਰਹਿਣ ਦਿਓ,
ਆ, ਠੰਡੀ ਧੀਰੀ ਆ
ਜਿਹੜਾ ਭੈਣ ਭਰਾ ਲਊ ਆਪੇ ਆਪਦੀ ਕੋਈ ਤਸੱਲੀ ਕਰ ਲਊ।
ਬਸ ਜੀ।
ਹੂੰ
ਬੜੀ ਸੋਹਣੀ ਸਾਣੀ ਚੰਗੀ ਵੇਖ ਲੈ। ਆ ਜੇਰੀ ਵਿਖਾ ਦਿੰਦੇ ਇਹਨੂੰ ਸਾਰੀ ਪਤਾ
ਤੇ ਬਾਈ ਹੈਪੀ ਫਿਰ ਇਹਦੀ ਕਿੰਨੀ ਕੁ ਕੀਮਤ ਰੱਖ ਦਈਏ?
ਇਸ ਨੂੰ ਤਾਂ ਤੁਹਾਨੂੰ ਪਤਾ ਹੁਣ ਰੁਪਈਏ ਨੇ ਘਟਾਉਣੇ ਹੀ ਆ।
ਹੂੰ
ਉਦੋਂ ਦੀ ਵੱਛੀ ਹੈਗੀ ਪੈਂਤੀ ਚਾਲੀ ਹਜ਼ਾਰ ਦੀ, ਹੁਣ ਆਪਾਂ ਤੀਹ ਹਜ਼ਾਰ ਚੋਂ ਦੋ ਹਜ਼ਾਰ ਰੁਪਈਆ ਛੱਡ ਦਾਂਗੇ, ਅਠਾਈ ਹਜ਼ਾਰ ਦੀ ਵੱਛੀ ਦੇ ਦਾਂਗੇ।
ਹਾਂ,
ਹਾਂ ਨਾ
ਇੱਕ ਹਜ਼ਾਰ ਹੋਰ ਛੱਡ ਦੀ ਯਾਰ ਹਨਾ।
ਚੱਲ ਦੇ ਦਾਂਗੇ ਸਤਾਈ ਹਜ਼ਾਰ ਦੀ। ਬਸ ਜੱਸ ਨੂੰ ਹੋਈ ਜੋ ਚੋਂ ਕੋਈ ਵੀਰ ਮੇਰਾ ਇਹ ਨਾ ਕਹੇ ਵੀ ਦੋ ਛੱਡ ਦੇ ਤਿੰਨ ਛੱਡ ਦੇ, ਛੋੜ ਹੀ ਹੋਣੀ ਜੋ ਦੋ ਸੌ ਰੁਪਈਆ।
ਹਾਂ,
ਬਾਕੀ ਦੁੱਧ ਦੇ ਨਿਕਲ ਅੱਠ ਦਸ ਕਿਲੋ ਦੇਈ ਜਾਊਗੀ, ਘਰ ਚੋਂ ਨੂੰ ਬਹੁਤ ਚੰਗੀ ਆ। ਜਿੱਦਾਂ ਸ਼ਹਿਰਾਂ ਸ਼ੂਰਾਂ 'ਚ ਥੋੜਾ ਥਾਣਾ, ਜਿੱਦਾਂ ਘਰ ਚੋਂ ਨੂੰ ਬਹੁਤ ਚੰਗੀ ਆ।
ਅੱਠ ਕੁ ਕਿਲੋ ਦੁੱਧ ਭਰੀ ਜਾਣਾ ਨੇ। ਤੇ ਇਹ ਆ ਗਈ ਸੂਈ ਸਵਾਈ ਉੱਚਾ ਬੱਚਾ ਨਾ
ਹਾਂਜੀ, ਇਹਦਾ ਬੱਚਾ ਢਾਈਆਂ ਕੁ ਮਹੀਨਿਆਂ ਦੀ ਵੱਛੀ ਹੈਗੀ ਜੀ।
ਆ ਸੱਜਣੋ, ਵੱਛੀ ਜਿਹੜੀ ਪੱਠੇ ਖਾਣ ਦੀ ਵਗਰ ਤੇ ਇਹ ਗਾਂ
ਦੁੱਧ ਇਹਦੇ ਕੋਲ ਸੱਤ ਕਿਲੋ ਹੋਊਗਾ ਜੀ। ਬਾਕੀ ਚਾਰੂ ਚੂਰੂ ਵੱਲੋਂ ਕਿੱਡੀਆਂ ਜਟਾਂ ਵਾਲੀ ਗਾੜੀ ਚੱਲਿਆ ਇਹਨਾਂ ਨੂੰ।
ਹੂੰ ਹੂੰ
ਬਾਕੀ ਚਾਰੂ ਚੂਰੂ ਕੋਈ ਥਾਂ ਚੱਟ ਦੀ ਵੱਲੋਂ ਕੜੀ ਸਾਫ ਸੁਥਰੀ ਆ। ਜਦੋਂ ਸੱਤ ਕਿਲੋ ਹੋਊਗਾ ਤਾਂ ਆਪਾਂ ਛੇ ਦੀ ਗਾਰੰਟੀ ਦੇਵਾਂਗੇ ਜੀ।
ਥਣ ਚੰਗਾ ਮੋਟਾ ਹਨਾ ਲੱਗਾ।
ਮੈਂ ਕਹਿੰਦਾ ਚਵਾਈ ਬਾਈ ਏਡੀ ਮੋਟੀ ਫਿਰ ਥਾਂ ਚੰਗਾ, ਚਵਾਈ ਬਹੁਤ ਜ਼ਿਆਦੀ, ਕਈ ਡੰਗਰ ਨੇ ਚਵਾਈ ਮਾਰੀ ਹੋਊਗੀ।
ਅੱਛਾ, ਠੀਕ ਆ।
ਹਾਂਜੀ, ਕੋਈ ਭੂਰ ਛਿੱਟਾ ਕੋਈ ਥਾਣ ਬਾਅਦ ਘਾਟ ਹੋਊਗੀ ਤਾਂ ਆਪਾਂ ਜ਼ਿੰਮੇਵਾਰ ਆ ਜੀ। ਬਾਕੀ ਕੋਈ ਲੈ ਜਾਊਗਾ ਤੇ ਦੁੱਧ ਅੱਠ ਕਿਲੋ ਕਰ ਜੂਗੀ।
ਲੈ ਜੀ।
ਬਾਕੀ ਥਾਂ ਤੋਂ ਉਹ ਕਿੱਦਾਂ ਲੱਗਾ ਵੈਰ ਨੂੰ।
ਹੂੰ ਲੋ ਜੀ ਸੱਜਣੋ, ਥਣ ਚੰਗਾ ਲੱਗਾ ਵਾਕਈ, ਥਣ ਮੋਟਾ ਮੋਟਾ।
ਚੋਣ ਵੀ ਏਡੀ ਚੰਗੀ ਹੈ ਜੀ,
ਹੂੰ
ਭਾਵੇਂ ਵੱਛੀ ਦੇ ਚੋਲੋ ਤੇ ਭਾਵੇਂ ਉਦਾਂ ਚੋਲੋ।
ਓਕੇ।
ਹਾਂਜੀ, ਜਿੱਦਾਂ ਮਰਜ਼ੀ ਚੋਲੋ।
ਤੇ ਕੀਮਤ ਬਾਈ ਜੀ ਫਿਰ ਕੀ ਰਹੇਗੀ?
ਕੀਮਤ ਇਹਦੀ ਅਠਾਰਾਂ ਹਜ਼ਾਰ ਚ ਮਾਨਤਾਨ ਕਰ ਦਾਂਗੇ ਜੀ, ਦੋ ਛੱਡ ਦਿਆਂਗੇ।
ਜੈਸ ਨੂੰ ਸੋਲਾਂ ਪੰਦਰਾਂ ਦੀ ਕੱਢ ਕੇ।
ਹਾਂਜੀ, ਦੇ ਦਿਆਂਗੇ ਪੰਦਰਾਂ ਦੀ।
ਠੀਕ ਆ,
ਬਹੁਤ ਚੰਗੀ ਆ, ਦੁੱਧ ਸੱਤ ਕਿਲੋ ਹੋਊਗਾ, ਛੇ ਦੀ ਗਾਰੰਟੀ ਦੇਵਾਂਗੇ ਆਪਾਂ।
ਓਕੇ।
ਹਾਂਜੀ
ਇਹ ਆ ਗਈ ਅੱਗੇ ਸੂਈ ਸਵਾਈ ਤੋਕੜ, ਬੱਚਾ ਨਹੀਂ ਨਾ ਹੈਗਾ।
ਹਾਂਜੀ ਹਾਂਜੀ ਇਹਨੂੰ ਸੂਈ ਨੂੰ ਢਾਈ ਤੋਂ ਤਿੰਨ ਮਹੀਨੇ ਹੋ ਗਏ, ਸੰਗਰਾਂਦ ਵਾਲੇ ਦਿਨ ਟੀਕਾ ਭਰਾਇਆ ਸੀ ਬੰਦਿਆਂ ਨੇ ਜਿਨ੍ਹਾਂ ਦਾ ਆਪਾਂ ਲਈ ਆ।
ਅੱਛਾ,
ਦੁੱਧ ਨੌ ਕਿਲੋ ਹੋਊਗਾ, ਅੱਠ ਕਿਲੋ ਦੀ ਗਾਰੰਟੀ ਦੇਵਾਂਗੇ ਜੀ ਆਪਾਂ।
ਓਕੇ।
ਚੋਣ ਜੱਟਾਂ ਦਾ ਥਣ ਲੱਗਾ, ਏਦਾਂ ਦੀ ਚਵਾਈ ਹੋਊਗੀ, ਐ ਬਹੁਤ ਜ਼ਿਆਦੀ ਚੋਣ ਚੰਗੀ, ਨਾ ਕੋਈ ਭੂਰ ਛਿੱਟਾ ਨਾ ਕੋਈ ਥਣ ਬਾਅਦ ਘਾਟ ਹੋਊਗਾ ਜੀ।
ਮੋਟੀ ਮੋਟੀ ਧਾਰ, ਰਾਜੀ ਬਾਜੀ ਫੋਲਿਆ ਨਾ।
ਹਾਂਜੀ, ਫੁੱਲ ਹੈ, ਵੱਡੀ ਹੈ ਜੀ,
ਹੂੰ
ਪੂਰੀ ਵੱਡੀ, ਕੋਈ ਛੋਟੀ ਨਹੀਂ ਗੀ।
ਹਾਂ,
ਤੋਕੜ ਗੱਭਣ ਗਾਂ ਹੋਵੇ ਤੇ ਗਾਂ ਪੰਤਾਲੀ ਹਜ਼ਾਰ ਦੀ ਆ।
ਠੀਕ ਆ।
ਪੂਰੀ ਪਲੀ ਸਮੀ ਆ, ਪੂਰੀ ਵੱਡੀ ਆ,
ਲਓ ਜੀ ਸੱਜਣੋ, ਵੈੜ ਚੰਗੀ ਆ, ਰਾਜੀ ਬਾਜੀ ਫੋਲਿਆ, ਥਣ ਥੁਣ ਬੜਾ ਸੋਹਣਾ, ਦੁੱਧ ਅੱਠ ਕਿਲੋ ਹਨਾ,
ਹੈ ਕਰੋਸ ਦੁੱਧ ਨੌ ਕਿਲੋ ਹੋਊਗਾ, ਆਪਾਂ ਅੱਠ ਦੀ ਗਾਰੰਟੀ ਦੇਵਾਂਗੇ। ਜੇ ਕੋਈ ਇੱਥੇ ਚੋਲੂਗਾ ਆਣ ਕੇ ਤਾਂ ਆਪਾਂ ਨੌ ਕਿਲੋ ਬਣਾ ਕੇ ਦੇ ਦਾਂਗੇ ਜੀ।
ਅੱਠ ਕਿਲੋ ਦੀ ਗਰੰਟੀ। ਕੋਈ ਨਹੀਂ, ਬੰਦ ਹੋ। ਕੀਮਤ ਬਾਈ ਜੀ ਦੀ?
ਮੁੱਲ ਇਹਦਾ ਪੰਜੀ ਹਜ਼ਾਰ ਆ, ਤੀਹ ਹਜ਼ਾਰ ਦੀ ਦੇ ਦਾਂਗੇ।
ਹੂੰ ਤੇਈ ਦੀ ਹੋਰ ਹਜ਼ਾਰ ਹੋ ਜੂ, ਬਾਈ ਦੀ।
ਹਾਂਜੀ, ਦੇ ਦਿਆਂਗੇ ਬਾਈ ਹਜ਼ਾਰ ਦੇ ਦਾਂਗੇ। ਵੈੜ ਬਹੁਤ ਚੰਗੀ ਆ, ਦੁੱਧ ਨੌ ਕਿਲੋ ਹੋਊਗਾ, ਆਪਾਂ ਅੱਠ ਕਿਲੋ ਦੀ ਗਾਰੰਟੀ ਦੇਵਾਂਗੇ ਜੀ।
ਤੇ ਹੂੰ ਠੀਕ ਆ।
ਹਾਂਜੀ, ਇਹ ਗੱਭਣ ਆ ਜੀ, ਇਹ ਤਿੰਨ ਹਫ਼ਤਾ ਇੱਕ ਲੈ ਜੂ ਖੁੱਲਾ ਡੁੱਲਾ ਜੀ।
ਤੇ ਹਾਂ ਖੁੱਲ ਗਏ। ਇਹ ਦਿਨ ਕਿੰਨੇ ਕੁ ਰਹਿ ਗਏ ਸੂਣ ਚ? ਇੱਕ ਹਫਤਾ।
ਹਾਂਜੀ, ਬਹੁਤ ਜ਼ਿਆਦਾ ਚੰਗੀ, ਦੁੱਧ ਇਹ ਵੀ ਦਸ ਕਿਲੋ ਚਵਾਈ ਜਾਊਗੀ।
ਬਾਕੀ ਢਿੱਲ ਢੁੱਲ ਪਈ ਆ, ਇਹ ਵੀ ਅੱਠ ਦਸ ਕਿਲੋ ਸੱਜਣੋਂ ਬੜੇ ਆਰਾਮ ਨਾਲ ਚਵਾਈ ਜਾਊ। ਸਿੰਘ ਆ, ਬਾਕੀ ਥਣ ਚੰਗਾ ਲੱਗਾ ਇਹਨੂੰ ਵੀ ਕਰਮ ਵਾਲੀ ਨੂੰ।
ਹਾਂਜੀ, ਮੈਂ ਕਹਿੰਦਾ ਤਿੱਪਾਂ ਤੁੱਪਣੀ ਬਹੁਤ ਚੰਗੀ ਆ ਜੀ।
ਦਿਨ ਦਸ ਤੋਂ ਬਾਰਾਂ ਦਿਨ ਖੜ ਸਕਦੀ ਬੜੇ ਆਰਾਮ ਨਾਲ।
ਹਾਂਜੀ, ਅਜੇ ਸ਼ਹਿਦ ਆਉਂਦਿਆ ਖਿੱਚਿਆ।
ਹੂੰ ਹੂੰ
ਬਾਕੀ ਇਹ ਵੀ ਅੱਠ ਦੇ ਸਰਾਣੇ ਵਰਗੀ ਆ, ਪਲੀ ਪੁਲੀ ਚੰਗੀ ਆ।
ਠੀਕ ਆ,
ਦੂਜਾ ਸੂਆ ਸੂਣਾ ਜੀ ਇਹਨੇ।
ਲੈ ਆਓ ਬਾਈ।
ਸਿੰਘ ਜ਼ਰੂਰ ਦੋ ਦੋ ਪੋਟੇ ਹੈਗੇ ਜੀ।
ਹਾਂ, ਸਿੰਘ ਹੈਗਾ ਛੋਟਾ ਛੋਟਾ।
ਹਾਂਜੀ, ਬਸ ਜੀ।
ਲਓ ਜੀ। ਤੇ ਬਾਈ ਜੀ ਦੀ ਕੀਮਤ?
ਇਹਦਾ ਮੁੱਲ ਪੰਜੀ ਕਰਦੇ ਆ, ਇਹ ਵੀ ਤੇਈ ਦੀ ਦੇ ਦਾਂਗੇ।
ਹਾਂ, ਹੋਰ ਘਟਾ ਦੇ।
ਚੱਲ ਹਜ਼ਾਰ ਹੋਰ ਛੱਡ ਦਿਆਂਗੇ, ਚੱਲ ਦੇ ਦਾਂਗੇ।
ਇੱਕੀ ਦੀ ਕਰ ਦਈਏ?
ਹਾਂ ਨਾ ਇੱਕੀ ਹਜ਼ਾਰ ਦੀ ਨੂੰ ਕੋਈ ਵੀਰ ਮੈਂ ਜ਼ਿਆਦਾ ਕਸਾਈ ਵਾਲਾ ਨਾ ਪਵੇ।
ਠੀਕ ਆ ਸੱਜਣੋ, ਇੱਕੀ ਹਜ਼ਾਰ ਦੀ ਵੀ ਮਿਲ ਜੂਗੀ।
ਹਾਂਜੀ, ਕੋਈ ਗੱਭਣ ਆ, ਕੋਈ ਇਹ ਕਿਹੜੀ ਤੋਕੜਾ ਵੀ ਤਾਜੀ ਸੂਣਾ, ਘਰ ਚ ਉਹਨੂੰ ਬਹੁਤ ਚੰਗੀ, ਦੁੱਧ ਅੱਠ ਦਸ ਕਿਲੋ ਦੇਈ ਜਾਣਾ ਜੀ।
ਹੂੰ ਤੇ ਪਸ਼ੂ ਚਾਰ ਆਪਣੀ ਖਰੀਦਦਾਰੀ ਕਰਿਓ ਫਰਜ਼ ਸਮਝ ਕੇ।
ਹਾਂਜੀ।
ਸਤਿ ਸ੍ਰੀ ਅਕਾਲ।